ਕਬੱਡੀ ਪਾਉਣ ਦੇ ਲਈ।
ਉਹ ਮਾਹਲਾ ਗੋਬਿੰਦਪੁਰੀਆ ਮੁੰਡਾ ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦਾ ਹੈ। ਇੱਕ ਪਾਸੇ ਕੋਟਲੀ ਵਾਲਾ ਜੀਤ ਕਹਿੰਦੇ ਟੇਢਾ ਟੇਢਾ ਝਾਕਦਾ ਹੈ। ਆਹ ਵੇਖੋ ਪਰ ਕੌਣ ਬੱਲੇ ਬੱਲੇ ਕਰਾਵੇਗਾ ਮੇਲਾ ਕਿਸ਼ਨਪੁਰ ਦਾ। ਕੋਟਲੀ ਵਾਲਾ ਜੀਤ ਤੇ ਉਹ ਗੋਬਿੰਦਪੁਰੀਆ ਮਾਹਲਾ, ਉਹ ਟੱਕਰ ਸ਼ੇਰਾਂ ਦੀ, ਟੱਕਰ ਸ਼ੇਰਾਂ ਦੀ, ਟੱਕਰ ਸ਼ੇਰਾਂ ਦੀ।
ਪੁਆਇੰਟ ਜਿਹੜਾ ਮਾਹਲਾ ਗੋਬਿੰਦਪੁਰੀਆ, ਇਹ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਮੇਰੇ ਵੀਰੋ ਟ੍ਰੈਫਿਕ ਇੰਚਾਰਜ ਹੈ। ਇਹ ਆ ਕਹਿੰਦੇ ਮਾਹਲਾ ਗੋਬਿੰਦਪੁਰੀਆ ਮੇਰੇ ਵੀਰੋ, ਇਹਦੀ ਡਿਊਟੀ ਸੰਗਰੂਰ ਦੇ ਵਿੱਚ ਹੈ। ਇਹ ਆ ਮਾਹਲਾ ਗੋਬਿੰਦਪੁਰੀਆ। ਲੈ ਵੀ ਜੀਤ, ਦੇਖਾਂ ਦੋ ਹੱਥ ਕਰਕੇ ਮੁੰਡੇ ਦਾ, ਕਹਿੰਦੇ ਬਾਬੇ ਇਕੱਤਰ ਸਿੰਘ ਦਾ ਪੋਤਰਾ। ਆਓ, ਪਰ ਕਹਿੰਦੇ ਮਾਹਲਾ ਗੋਬਿੰਦਪੁਰੀਆ ਇੱਕ ਵਾਰੀ ਭੰਗੜਾ ਪਾ ਦੇ। ਮਾਹਲਾ ਵੀ ਕਹਿੰਦੇ ਬੁਲਟ ਮੋਟਰਸਾਈਕਲ ਦੇ ਉੱਤੇ ਬਹਿ ਗਿਆ ਹੈ, ਬੁਲਟ ਮੋਟਰਸਾਈਕਲ ਦੇ ਉੱਤੇ ਬਹਿ ਗਿਆ ਤੇ ਬਿੰਦਰ ਢੰਡਵਾੜ ਉਹ ਵੀ ਲਵ ਆਨੰਦ ਮਾਣਦੇ। ਲਓ ਆ ਗਿਆ ਮਾਹਲਾ ਵੱਡੇ ਬਾਈ।
ਲਓ ਮਾਹਲਾ ਗੋਬਿੰਦਪੁਰੇ ਦੀ ਧਰਤੀ ਦਾ ਮੇਰੇ ਵੀਰੋ, ਸੋਨੇ ਹੋਠੀਆਂ ਹੋਣੀਂ, ਲਵਲੀ ਹੋਣੀਂ ਮੇਰੇ ਵੀਰੋ ਮਾਣ ਕਰਦੇ ਯੂਕੇ ਵਾਲੇ, ਪਰ ਇਹ ਮਾਹਲਾ ਗੋਬਿੰਦਪੁਰੀਆ ਪੁਆਇੰਟ ਲੈ ਕੇ ਆਪਣੇ ਪਾਲੇ ਵੱਲ ਵਧਦਾ ਹੋਇਆ ਹੈ।
500 ਦਾ ਹੋ ਮਾਹਲਾ ਗੋਬਿੰਦਪੁਰੀਆ ਕਹਿੰਦੇ ਐਨ ਲੁੱਡੀਆਂ ਪਾਉਂਦਾ, ਨੱਚਦਾ ਟੱਪਦਾ, ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀਆਂ ਪਾਉਂਦਾ। ਅੱਜ ਕੌਣ ਬੁਲਟ ਜਿੱਤ ਕੇ ਕਿਸ਼ਨਪੁਰੇ ਵਿੱਚ ਜਾਓ। ਆਓ ਜੀਤ ਕੋਟਲੀ ਵਾਲਾ, ਕਹਿੰਦੇ ਬਾਬੇ ਇਕੱਤਰ ਸਿੰਘ ਦਾ ਪੁੱਤਰ, ਪਰ ਪੁਆਇੰਟ ਜਿਹੜਾ ਮਾਹਲਾ ਗੋਬਿੰਦਪੁਰੀਆ ਆਪਣੀ ਟੀਮ ਦੇ ਲਈ ਜੋੜਦਾ। ਵੱਡੇ ਬਾਈ ਕਰੀਂ ਸਿਫਤ ਅਗਲੀ ਕਬੱਡੀ ਦੀ।
ਲਓ ਬੁਲਟ ਮੇਰੇ ਵੀਰੋ, ਕੇਰਾਂ ਮੈਨੂੰ ਲੱਗਦਾ ਵੀ ਲੋਹਾਰੇ ਵੱਲ ਨੂੰ ਜਾਂਦੇ ਨਜ਼ਰ ਆ ਰਹੇ ਹੈ, ਪਰ ਇਧਰ ਰੇੜੇ ਮੱਟੂ ਖੜਾ ਹੈ, ਵਿਕਾਸ।
ਲਓ ਸਾਹਮਣੇ ਮੱਟੂ, ਵਿਕਾਸ ਸੋਂਗਲ, ਉਧਰ ਕਹਿੰਦੇ ਮਾਹਲੇ ਦੀ ਕਬੱਡੀ ਹੈ, ਪ੍ਰਿੰਸ ਚਾਵਲੇ ਹੋਰੀਂ, ਨਾਲ ਮਿਹਰ ਹੋਰੀਂ, ਨਾਲ ਜਗਤਾਰ ਸਮਾਜ ਸੇਵੀ ਭਰਾਵਾਂ ਦੇ ਵੱਡੇ ਸਹਿਯੋਗ ਨੇ ਮੇਰੇ ਵੀਰੋ। 49ਵੇਂ ਕਬੱਡੀ ਕੱਪ ਦੇ ਵਿੱਚ ਪ੍ਰਿੰਸ ਚਾਵਲਾ ਸਾਡਾ ਵੀਰ ਕੇ ਕਰੀਂ ਸਿਫਤ ਯਾਰਾ।
ਲਓ ਮਾਹਲਾ ਗੋਬਿੰਦਪੁਰੇ ਦੀ ਧਰਤੀ ਦਾ ਮੇਰੇ ਵੀਰੋ, ਇਹ ਫਾਈਨਲ ਮੈਚ ਕਿਸ਼ਨਪੁਰੇ ਦੀ ਧਰਤੀ ਦੇ ਸੋਗਲ ਹਰਿਆਣਾ ਤੇ ਲੋਹਾਰੇ ਦਾ ਚੱਲ ਰਿਹਾ ਮੇਰੇ ਵੀਰੋ। ਗੱਲ ਬੁਲਟਾਂ ਦੀ ਹੈ, ਗੱਲ 5 ਲੱਖ ਦੇ ਬੁਲਟ ਦੋ ਖੜੇ ਹੈ ਤੇ ਇਨਾਮ ਵੱਖਰਾ ਹੈ, ਪਰ ਆ ਗੋਬਿੰਦਪੁਰੀਆ ਮਾਹਲਾ ਬੁਲਟ ਤੇ ਬਹਿੰਦਾ ਨਜ਼ਰ ਆ ਰਿਹਾ ਹੈ, ਪਰ ਉਧਰ ਵਿਕਾਸ ਹੋਣੀਂ ਸਾਡੇ ਵੀਰ।
ਮਾਹਲਾ ਵੀ ਦੋ ਦੋ ਕਬੱਡੀਆਂ ਮੇਰੇ ਵੀਰੋ ਮੋੜੀ ਆਉਂਦਾ ਹੈ। ਮਾਹਲਾ ਗੋਬਿੰਦਪੁਰੀਆ ਅੱਜ ਦੋ ਦੋ ਰੇਡਾਂ ਮੋੜੀ ਆਉਂਦਾ ਹੈ। ਲਓ ਦੇਖੋ ਹੁਣ ਜੀਤ ਕੋਟਲੀ ਦਾ ਨਾਲ ਕਹਿੰਦੇ ਵਿਕਾਸ ਹੋਰੀਂ, ਪਰ ਆਓ ਦੇਖਾਂਗੇ ਮਾਹਲਾ ਗੋਬਿੰਦਪੁਰੀਆ ਬੁਲਟ ਤੇ ਬਹਿਣ ਲੱਗੇ ਹੈ, ਬੁਲਟ ਤੇ ਬਹਿਣ ਲੱਗੇ ਹੈ। ਆਓ ਪੁਆਇੰਟ ਜਿਹੜਾ ਗੱਭਰੂ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਉਧਰ।
ਤਾੜਾ ਮਾਰ ਦਿਓ, ਤਾੜਾ ਮਾਰ ਦਿਓ। ਉਹ ਮਾਹਲਾ ਗੋਬਿੰਦਪੁਰੇ ਦੀ ਧਰਤੀ ਦਾ, ਉਹ ਸੀਤੇ ਮੱਲੇ ਪਾਸੇ ਪਲਟ ਗਿਆ, ਪਲਟ ਗਿਆ ਪਾਸੇ ਹਰਵਿੰਦਰ ਪੱਤੋ।
ਇੱਥੇ ਰੱਖ। ਇਹ ਆ ਮਾਹਲਾ ਗੋਬਿੰਦਪੁਰੇ ਵਾਲਾ, ਸੋਨੇ ਹੋਠੀਆਂ ਦਾ ਪਲੇਅਰ ਮੇਰੇ ਵੀਰੋ, ਵੁਲਵਰਹੈਂਪਟਨ ਵਾਲਿਆਂ ਦਾ, ਲਵਲੀ ਹੋਣਾਂ ਦਾ ਪਲੇਅਰ ਮਾਹਲਾ ਗੋਬਿੰਦਪੁਰੀਆ। ਬੱਲੇ ਬੱਲੇ।
ਲਓ, ਪੁਆਇੰਟ ਜਿਹੜਾ ਹੈ, ਮਾਹਲਾ ਗੋਬਿੰਦਪੁਰੀਆ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਉਧਰ ਸੁੱਖ। ਨੌ ਕਬੱਡੀਆਂ ਤੇ 9 ਨੰਬਰ, ਮਾਹਲਾ ਗੋਬਿੰਦਪੁਰੀਆ ਬੁਲਟ ਦਾ ਜੇਤੂ।
ਇਧਰ ਜੇਸੀਬੀ
ਵਾਲਾ, ਇਧਰ ਕਾਲੀ ਚਾਚਾ ਸਾਡਾ ਲੋਪੋ ਵਾਲਾ ਉਚੇਚੇ ਤੌਰ ਤੇ ਪੁੱਜਿਆ ਹੈ। ਉਸ ਵੀਰ ਦਾ ਵੀ ਧੰਨਵਾਦ, ਕਾਲੀ ਚਾਚਾ ਲੋਪੋ ਵਾਲਾ। ਇਧਰ ਸੋਨੂ ਲੋਪੋ, ਕਾਲੀ ਲੋਪੋ ਤੇ ਪਿਰਤਾ ਲੋਪੋ, ਸਾਡੇ ਹਰੀ ਲੋਪੋ, ਸਾਡੇ ਬਾਲੀ ਲੋਪੋ, ਸਾਰੇ ਵੀਰ ਆਏ ਹੈ। ਔਰ ਹਰਮਨ ਘੋਲੀਏ ਨੇ ਬੁਲਟ ਜਿੱਤਿਆ ਹੈ। ਗੱਗੀ ਲੋਪੋ ਅਕੈਡਮੀ ਮਾਲਵਾ ਦੇ ਜਾਫੀ ਨੇ ਅੱਜ ਬੁਲਟ ਮੋਟਰਸਾਈਕਲ ਜਿੱਤਿਆ ਹੈ। ਮੁਬਾਰਕਬਾਦ ਆ ਲੋਪੋ ਵਾਲੇ ਭਰਾਵਾਂ ਨੂੰ, ਸੋਨੂ ਲੋਪੋ, ਕਾਲੀ ਲੋਪੋ, ਪਿਰਤਾ ਲੋਪੋ। ਕਹਿੰਦਾ ਅਰਸ਼ ਨਾਲ ਦਿਲੋਂ ਪਿਆਰ ਹੈ। ਇਧਰ ਨਸੀਬ ਭੱਟੀ ਨੇ ਬਹੁਤ ਮਾਨ ਸਨਮਾਨ ਕੀਤਾ ਟੀਮਾਂ ਦਾ, ਧੰਨਵਾਦ ਨਸੀਬ ਭੱਟੀ। ਗੁਰਮੀਤ ਜੇਸੀਬੀ ਵਾਲਾ ਭਰਾ ਸਾਡਾ, ਉਸ ਵੀਰ ਦਾ ਵੀ ਧੰਨਵਾਦ, ਗੁਰਮੀਤ ਜੇਸੀਬੀ। ਉਧਰ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਹਰਮਨ ਘੋਲੀਆ ਤੇ ਨਾਲ ਮਾਹਲਾ ਗੋਬਿੰਦਪੁਰੀਆ। ਮੁਬਾਰਕਬਾਦ ਆ ਦੋਨੋਂ ਖਿਡਾਰੀਆਂ ਨੂੰ ਜਿਹੜੇ ਕਿਸ਼ਨਪੁਰੇ ਦੇ ਖੇਡ ਮੇਲੇ ਦੇ ਬੁਲਟ ਮੋਟਰਸਾਈਕਲ ਦੇ ਜੇਤੂ ਬਣੇ। ਸਾਡਾ ਵੀਰ ਹਰਮਨ ਘੋਲੀਆ ਤੇ ਮਾਹਲਾ ਗੋਬਿੰਦਪੁਰੀਆ, ਮੁਬਾਰਕਬਾਦ ਹੈ ਸਾਡੇ ਭਰਾਵਾਂ ਨੂੰ।